ਨਾਲੇ ਇਹ ਵੀ ਗੱਲ ਹੈਗੀ ਨਾ ਗੁਰਲੀਨ, ਕਿਹਦਾ ਜੀ ਕਰਦਾ ਵੀ ਮੈਂ ਘਰ ਛੱਡ ਕੇ ਚੱਲ ਜਾਂ? ਮੈਨੂੰ ਪਤਾ ਵਾ ਭੂਆ ਸਾਡੀ ਜਿਹੜੀ ਹੈ ਨਾ, ਬਹੁਤੀ ਜ਼ਬਾਨ ਤੋਂ ਕੌੜੀ ਐ, ਇਹਨੇ ਪੱਕਾ ਕੋਈ ਨਾ ਕੋਈ ਉਹਦੇ ਪਿੱਛੇ ਨੂੰ ਗੱਲਾਂ ਕੀਤੀਆਂ ਹੋਣੀਆਂ।
ਮੈਂ ਨਹੀਂ ਜਾਣਾ।
ਨਵਦੀਪ, ਜਾਣਾ ਕਿਉਂ ਨਹੀਂ ਆ? ਲੋਕੀ ਵੇਖਣ ਡਏ ਨੇ, ਪਰਾਂ ਹੋ।
ਜਿਹੜਾ ਕੋਈ ਵੇਂਹਦਾ ਵੇਖਣ ਦੋ, ਮੈਂ ਨਹੀਂ ਜਾਣਾ ਇੱਥੋਂ, ਮੈਂ ਇੱਥੇ ਹੀ ਰਹਿਣਾ ਵਾ।
ਇਹੋ ਹੀ ਤੇ ਗੱਲ ਵਾ, ਤੂੰ ਲੈਣ ਤੁਰ ਗਿਆ ਵੈਂ, ਅਗਲੀ ਦੀ ਚੜ੍ਹ ਮੱਚ ਗਈ ਏ। ਨਾ ਜਾਂਦੋ ਆਪੇ ਛੱਡਣ ਆਉਂਦੇ, ਨਾਲੇ ਉਹਨਾਂ ਨੂੰ ਪਤਾ ਲੱਗਦਾ, ਨਾਲੇ ਮੈਂ ਉਹਨਾਂ ਦੀ ਬੇਇੱਜ਼ਤੀ ਕਰਕੇ ਕੱਢਦੀ ਵੀ ਆਹ ਆਪਣੀ ਧੀ ਨੂੰ ਅਕਲ ਦਿੱਤੀ ਜੇ।
ਵੇਖਿਆ ਜੇ ਨਾ, ਮੰਨਦੇ ਆਪਣੀ ਗਲਤੀ। ਇਹੋ ਗੱਲਾਂ ਸੁਣਨ ਵਾਲੀਆਂ ਰਹਿ ਗਈਆਂ ਸੀ, ਉਹ ਵੀ ਹੁਣ ਇਹਨਾਂ ਨੇ ਮੈਨੂੰ ਸੁਣਾਤੀਆਂ ਵਾ। ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਕਿ ਮੈਨੂੰ ਜਾਣ ਦਿਓ। ਮੈਂ ਪਿੰਦਰ ਚੱਲੀ ਆ, ਮੈਂ ਨਹੀਂ ਹੁਣ ਇੱਥੇ ਰਹਿ ਸਕਦੀ।
ਨਵਦੀਪ, ਬਹਿ ਸਹੀ ਇੱਕ ਮਿੰਟ।
ਛੱਡੋ ਪਰੇ, ਮੈਂ ਨਹੀਂ ਬਹਿਣਾ।
ਮੰਮੀ, ਐਵੇਂ ਨਿਆਣੇ ਵਾਲੇ ਨਹੀਂ ਕੰਮ ਕਰੀਦੇ ਹੁੰਦੇ।
ਕੋਈ ਗੱਲ ਨਹੀਂ, ਜਾ ਕੇ ਇਹਨੂੰ ਵੇਖ ਲੈਂਦੇ ਜੇ, ਇਹਦਾ ਚਾਅ ਲੱਥ ਜਾਏਗਾ।
ਜਾਣਾ ਕਿੱਥੇ ਆ?
ਹਾਂ।
ਮੰਮੀ, ਮੇਰੀ ਸੁਣੋ ਗੱਲ, ਅਜੇ ਤੇ ਉਹ ਚੰਗੀ ਏ ਫੇਰ ਵੀ, ਕੋਈ ਇਹੋ ਜਿਹੀ ਗੱਲ ਹੈ ਨਹੀਂ ਕਿ ਜਿੱਦਾਂ ਤੁਸੀਂ ਡਏ ਹੋ। ਉਹ ਜਿਹੜਾ ਫੋਨ ਦੀ ਗੱਲ ਕਰਨ ਡਏ ਹੋ ਨਾ, ਫੋਨ ਮੰਮੀ ਮੈਂ ਲਾਇਆ ਸੀ, ਉਹ ਇੱਥੇ ਤੁਸੀਂ ਚੁੱਕਿਆ ਨਾ ਕਿਸੇ ਨੇ, ਤੇ ਜੇ ਨਹੀਂ ਨਾ ਤੁਹਾਨੂੰ ਯਕੀਨ ਤੇ ਮੈਂ ਕਰਕੇ ਵਿਖਾ ਦਾਂ ਫੇਰ ਤੁਹਾਨੂੰ ਉਸੇ ਨੰਬਰ ਤੇ।
ਮੈਂ ਤੇ ਲੱਗੀ ਹਾਂ ਚੁੱਕਣ, ਤੇ ਓਨੇ ਚਿਰ ਨੂੰ ਕੱਟਿਆ ਗਿਆ, ਤੈਨੂੰ ਪਤਾ ਹੀ ਵੀ ਮੈਨੂੰ ਕਿਹੜਾ ਲਾਉਣਾ ਆਉਂਦਾ ਏ।
ਮੰਮੀ, ਉਹ ਤੇ ਚਲੋ ਗੱਲ ਠੀਕ ਆ, ਪਰ ਤੁਸੀਂ ਕਿੱਦਾਂ ਦੀਆਂ ਗੱਲਾਂ ਕੀਤੀਆਂ, ਏਦਾਂ ਚੰਗੇ ਲੱਗੀਦਾ ਏ?
ਤੂੰ ਮਾਂ ਨੂੰ ਹੀ ਏਦਾਂ ਕਹਿ। ਚੱਲ ਮੈਂ ਇਹ ਆਹਨੀ ਜੇ ਉਹ ਸਹੀ ਹੈ ਨਾ, ਤੇ ਫਿਰ ਵੀ ਥੋੜਾ ਦਾਬਾ ਦੁਬਾ ਮਾਰ ਕੇ ਰੱਖਿਆ ਕਰ, ਏਦਾਂ ਧੀ ਪੁੱਤਰ ਨੂੰ ਡਰ ਹੋ ਜਾਂਦਾ ਵਾ।
ਮੰਮੀ, ਜਦੋਂ ਉਹਦੀ ਕੋਈ ਗਲਤੀ ਹੈ ਨੀ ਗੀ, ਉਹ ਕਿੱਥੋਂ ਮੰਨ ਲੇ, ਨਾਲੇ ਉਹੋ ਜਿਹੀ ਹੈਗੀ ਏ? ਜਦੋਂ ਤੁਸੀਂ ਬਾਰ-ਬਾਰ ਕਹੀ ਜਾਣਾ, ਅਗਲੇ ਬੰਦੇ ਨੂੰ ਝੂਠਿਆਂ ਕਰੀ ਜਾਣਾ, ਉਹਨੇ ਤਾਂ ਗੁੱਸੇ 'ਚ ਆਉਣਾ ਹੀ ਏ। ਨਾਲੇ ਤੁਸੀਂ ਸਿਆਣੇ ਬਣੋ ਥੋੜਾ ਜਿਹਾ, ਏਦਾਂ ਨਹੀਂ ਚੰਗੇ ਲੱਗੀਦਾ ਹੁੰਦਾ। ਫਿਰ ਵੀ ਤੁਹਾਡੀ ਨੂੰਹ ਹੈ, ਅਜੇ ਤੁਹਾਨੂੰ ਕੁਝ ਨਹੀਂ ਕਹਿੰਦੀ ਅੱਗੋਂ, ਕਿੰਨੀ ਤੁਹਾਡੀ ਇੱਜ਼ਤ ਕਰਦੀ ਏ, ਪਰ ਤੁਸੀਂ ਬਾਰ-ਬਾਰ ਉਹਨੂੰ ਨੀਚਾ ਵਿਖਾਉਂਦੇ ਹੋ।
ਚੱਲ ਠੀਕ ਹੈ ਭਰਾਵਾ, ਮੈਂ ਮੰਨਨੀ ਆ ਵੀ ਮੇਰੀ ਗਲਤੀ ਹੈ ਤੇ ਮੈਂ ਉਹਦੇ ਕੋਲ ਜਾ ਕੇ ਮਾਫੀ ਮੰਗ ਲੈਣੀ ਆ, ਫਿਰ ਤੂੰ ਖੁਸ਼ ਹੋ ਜਾਏਗਾ।
ਮੰਮੀ, ਗੱਲ ਮਾਫੀ ਮੰਗਣ ਦੀ ਨਹੀਂ ਹੈਗੀ। ਜਦੋਂ ਕਿਸੇ ਨੇ ਇਹੋ ਜਿਹਾ ਕੋਈ ਕੰਮ ਕੀਤਾ ਨਾ ਹੋਵੇ ਤੇ ਅਗਲੇ ਨੂੰ ਬਾਰ-ਬਾਰ ਕਹੀ ਜਾਈਏ ਨਾ, ਤੇ ਉਹਨੇ ਤਾਂ ਫਿਰ ਅਗਲੇ ਨੇ ਮੱਚਣਾ ਹੀ ਏ।
ਚਲੋ ਮੈਂ ਮੰਨਨੀ ਆ ਵੀ ਮੈਨੂੰ ਨਹੀਂ ਪਤਾ ਹੈਗਾ, ਤੇ ਜੇ ਉਹ ਅਕਲ ਵਾਲੀ ਹੁੰਦੀ ਤੇ ਉਹ ਹੀ ਨਾ ਘਰੋਂ ਪੈਰ ਪੁੱਟਦੀ। ਉਹਦੀ ਵੀ ਬੇਇੱਜ਼ਤੀ ਹੋਈ ਤੇ ਵਿੱਚੇ ਸਾਡੀ ਵੀ ਹੋਈ ਹੈ ਤੇ ਦੋਹੀਂ ਧਿਰੀਂ ਆ।
ਮੰਮੀ, ਜੇ ਤੁਹਾਨੂੰ ਬੇਇੱਜ਼ਤੀ ਦਾ ਇੰਨਾ ਡਰ ਸੀ ਤੇ ਤੁਸੀਂ ਨਾ ਗੱਲ ਕਰਦੇ ਕੋਈ। ਤੁਸੀਂ ਵੀ ਆਂਹਦੇ ਨੇ ਨਾ, ਹੁਣ ਮੈਂ ਸਾਰੀ ਗੱਲ ਇੱਥੇ ਹੀ ਕਰਨੀ ਏ।
ਵੀ ਉਹ ਬਾਰ-ਬਾਰ ਅੱਗ ਲੱਗਣਾ ਫੋਨ ਆਈ ਜਾਂਦਾ ਸੀ, ਫਿਰ ਬੰਦੇ ਦੇ ਮਨ 'ਚ ਸ਼ੱਕ ਤੇ ਹੋ ਹੀ ਜਾਂਦਾ ਨਾ। ਜੇ ਮੈਂ ਇਸੇ ਮੂੰਹ ਨਾਲ ਨਾ ਉਹਨੂੰ ਕੋਈ ਆਂਹਦੀ ਤੇ ਫਿਰ ਤੂੰ ਆਖਣਾ ਸੀ, ਮੰਮੀ ਤੂੰ ਘਰ 'ਚ ਸਿਆਣੀ ਹੈ, ਤੈਨੂੰ ਤੇ ਪਤਾ ਹੀ ਹੈ।
ਚਲੋ ਮੰਮੀ, ਮੈਂ ਮੰਨਦਾ ਤੁਸੀਂ ਆਪਣੇ ਥਾਂ ਸਹੀ ਹੋ ਜੋ ਤੁਸੀਂ ਕਹਿਣ ਡਏ ਹੋ, ਪਰ ਜਿੱਦਾਂ ਦੀਆਂ ਤੁਸੀਂ ਉਹਨੂੰ ਗੱਲਾਂ ਕੀਤੀਆਂ ਨੇ ਨਾ, ਉਹ ਨਹੀਂ ਤੁਹਾਨੂੰ ਕਰਨੀਆਂ ਚਾਹੀਦੀਆਂ।
ਚਲੋ ਜੇ ਮੈਂ ਗੱਲ ਕੀਤੀ ਹੈ ਨਾ, ਉਹਨੇ ਵੀ ਵੱਡੇ ਨਿੱਕੇ ਦਾ ਕੋਈ ਲਿਹਾਜ਼ ਨਹੀਂ ਰੱਖਿਆ ਹੈਗਾ, ਮੇਰਾ ਫੱਕਾ ਨਹੀਂ ਛੱਡਿਆ। ਜੇ ਤੂੰ ਆਹਨਾ ਨਾ ਤੇ ਉਹਨੂੰ ਆਵਾਜ਼ ਮਾਰ ਲੈ।
ਮੰਮੀ, ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਤਾਂ ਫੇਰ ਗੱਲ ਨੂੰ ਵਧਾਉਣ ਡਏ ਹੋ। ਮੈਂ ਤੁਹਾਨੂੰ ਸਮਝਾਉਣ ਡਿਆ ਸਗੋਂ।
ਚੱਲ ਠੀਕ
ਤੁਸੀਂ ਤਾਂ ਫੇਰ ਲੜਾਈ ਵਾਲੇ ਬੰਨੇ ਜਾਣ ਡਏ ਹੋ।
ਚਲੋ ਠੀਕ ਹੈ, ਮੈਂ ਨਹੀਂ ਗਾਂਹ ਤੋਂ ਕੁਝ ਵੀ ਆਂਹਦੀ।
ਫੇਰ ਆ ਗਈ ਨਾ ਗੱਲ ਉੱਥੇ ਹੀ, ਤੇ ਮੈਨੂੰ ਕਹੋ ਹੈ ਨਾ। ਮੰਮੀ, ਜਿੱਥੇ ਤੁਹਾਡੀ ਗਲਤੀ ਮੰਨਿਆ ਕਰੋ।
ਐਵੇਂ ਅਗਲੇ ਨੂੰ ਨਾ ਗਲਤ ਕਿਹਾ ਕਰੋ।
ਚਲੋ ਠੀਕ ਐ, ਤੁਹਾਡੇ ਵਰਗੇ ਧੀਆਂ ਪੁੱਤਰ ਮਨਾ ਲੈਂਦੇ ਨੇ ਮਾਪਿਆਂ ਨੂੰ।
ਮੰਮੀ, ਜਿਹੜਾ ਸਹੀ ਹੋਵੇ ਨਾ, ਉਹਨੂੰ ਗਲਤ ਕਹੀਏ ਨਾ ਤੇ ਨਹੀਂ ਚੰਗੇ ਲੱਗੀਦਾ। ਤੁਸੀਂ ਚੰਗੇ ਭਲੇ ਨੂੰ ਗਲਤ ਕਰ ਦੇਣਾ ਵਾ।
ਚਲੋ ਠੀਕ ਐ, ਤੁਸੀਂ ਦੋਵੇਂ ਜੀ ਸੱਚੇ ਹੋ। ਮੈਂ ਤੇ ਇਹ ਆਹਨੀ ਆਂ, ਪਤਾ ਨਹੀਂ ਉਹਨੇ ਤੇਰੇ ਸਿਰ 'ਚ ਕੀ ਧੂੜ ਛੱਡਿਆ ਜਿਹੜਾ ਤੂੰ ਉਹਦੇ ਮਗਰ ਲੱਗਾ ਐ ਤੇ ਮਾਂ ਦੀ ਤੇ ਤੂੰ ਮੰਨਦਾ ਹੀ ਨਹੀਂ।
ਮੰਮੀ, ਕੀ ਮਗਰ ਲੱਗਾ ਉਹਦੇ ਮੈਂ? ਤੁਹਾਨੂੰ ਚੰਗੇ ਵੱਲੋਂ ਕਹਿਣ ਡਿਆ ਵਾਂ। ਹੋਰ ਕਦੀ ਤੁਹਾਡੀ ਕੋਈ ਗੱਲ ਮੋੜੀ ਹੈ? ਦੱਸੋ ਹਾਂ।
ਮੋੜੀ ਤੇ ਨਹੀਂ ਗੀ। ਜਿੱਥੇ ਉਹਨੂੰ ਰੱਖਣਾ ਉਹਨੂੰ ਰੱਖ, ਜਿੱਥੇ ਮੈਨੂੰ ਰੱਖਣਾ ਮਾਂ ਨੂੰ, ਮੈਨੂੰ ਰੱਖ, ਪਰ ਨਾ ਉਹਦੀ ਗੱਲ ਵਾਲੀ ਤੂੰ ਜਵਾਬ ਦੇਣਾ, ਮੇਰੀ ਤੇ ਕੋਈ ਗੱਲ ਦਾ ਜਵਾਬ ਦੇਣਾ ਹੀ ਨਹੀਂ ਵੀ ਕੋਈ ਚੰਗੀ ਕਰਦੀ ਹੈ, ਕੋਈ ਮਾੜੀ ਕਰਦੀ ਹੈ।
ਮੰਮੀ, ਉਹਨੇ ਤੁਹਾਨੂੰ ਗਲਤ ਕੋਈ ਬੋਲਿਆ ਸੀ? ਅਗਲੀ ਨੇ ਤੁਸੀਂ 20-20 ਗੱਲਾਂ ਕੀਤੀਆਂ ਤੇ ਫੇਰ ਤੁਸੀਂ ਆਖਦੇ ਉਹਦੀ ਸਾਈਡ ਲੈਣ ਡਿਆ ਏ। ਹੱਦ ਹੋ ਗਈ ਤੁਹਾਡੇ ਵਾਲੀ।
ਉਹੀ ਗੱਲ ਹੈ ਨਾ, ਉਹਨੇ ਹੀ ਮਗਰ ਲਾਇਆ ਹੈ। ਮੇਰਾ ਤੇ ਕਿਤੇ ਵੇਂਹਦੇ ਨਹੀਂ ਵੀ ਮਾਂ ਹੈ ਸਾਡੀ ਤੇ ਅਸੀਂ ਇਹਦੇ ਵੱਲ ਕਿਤੇ ਧਿਆਨ ਦਈਏ ਨਾ। ਚੰਗਾ ਭਰਾ, ਮੈਂ ਨਹੀਂ ਕਰਦੀ, ਜੋ ਹੋ ਗਿਆ ਠੀਕ ਹੈ।
ਕਵਲ ਦਾ ਫੋਨ ਆਉਣ ਡਿਆ। ਹੈਲੋ।
ਹੈਲੋ ਭਾਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਲ, ਹੋਰ ਸੁਣਾ, ਠੀਕ ਠਾਕ ਆ?
ਭਾਬੀ ਜੀ ਵਧੀਆ, ਤੁਸੀਂ ਸੁਣਾਓ ਆਪਣੀ, ਘਰੇ ਸਾਰੇ ਠੀਕ ਠਾਕ ਨੇ?
ਹਾਂ ਬਹੂ, ਇੱਧਰ ਵੀ ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ।
ਚਲੋ ਵਧੀਆ ਚਾਹੀਦਾ। ਭਾਜੀ?
ਉਹ ਵੀ ਠੀਕ ਠਾਕ ਨੇ।
ਮਾਸੀ ਜੀ ਹੁਣੀ, ਮਾਸੜ ਜੀ ਹੁਣੀ ਠੀਕ ਠਾਕ?
ਸਾਰਾ ਪਰਿਵਾਰ ਵਧੀਆ, ਤੁਸੀਂ ਸੁਣਾਓ, ਵੀਰ ਜੀ ਠੀਕ ਠਾਕ, ਗੁੜੀਆਂ?
ਉਹ ਵੀ ਠੀਕ ਠਾਕ। ਕੀ ਕਰਨ ਡਈ ਆ ਕਵਲ?
ਕਰਨਾ ਕੀ ਹੈ ਭਾਬੀ ਜੀ, ਕਿਤੇ ਚੱਲੇ ਹਾਂ।
ਕਿੱਥੇ ਚੱਲੇ ਕਵਲ?
ਦੀਦੀ ਹੁਣਾਂ ਕੋਲੋਂ ਚੱਲੇ ਹਾਂ ਭਾਬੀ ਜੀ।
ਤੇ ਤੂੰ ਬੜੀ ਸਿੰਪਲ ਜਿਹੀ ਤਿਆਰ ਹੋਈ ਆ, ਤਿਆਰ ਹੋ ਕੇ ਰਿਹਾ ਕਰ।
ਨਹੀਂ ਭਾਬੀ ਜੀ, ਅਜੇ ਮੈਂ ਨਾ ਤਿਆਰ ਹੋਣਾ ਵਾ ਤੇ ਲਖਵਿੰਦਰ ਨਾ ਅੱਡੇ ਤੱਕ ਗਏ ਸੀ ਤੇ ਮੈਂ ਕਿਹਾ ਹੁਣ ਤੱਕ ਨਾ ਭਾਬੀ ਜੀ ਹੁਣਾਂ ਨੂੰ ਫੋਨ ਲਾ ਕੇ ਨਾ ਹਾਲ ਚਾਲ ਪੁੱਛ ਲੈਣੀ, ਫੇਰ ਸ਼ਾਮਾਂ ਪੈ ਜਾਣੀਆਂ ਤੇ ਫੇਰ ਫੋਨ ਨਹੀਂ ਤੁਹਾਨੂੰ ਲੱਗਣਾ।
ਚੱਲ ਇਹ ਤੇ ਤੂੰ ਚੰਗਾ ਕੀਤਾ ਵਾ, ਮੈਂ ਵੀ ਅੱਗੇ ਕਹਿਣ ਡਈ ਆ ਕਵਲ ਨਾਲ ਗੱਲ ਕਰਨੀ ਆ ਤੇ ਨਾਲੇ ਮੇਰਾ ਬਹੂ ਨਵੀਂ ਸਵੀਂ ਆ, ਤਿਆਰ ਹੋ ਕੇ ਰਿਹਾ ਕਰ, ਪਿੰਡ 'ਚ ਵੀ 100 ਜਾਣੇ ਵੇਖਣ ਆਉਂਦੇ ਆ।
ਹਾਂਜੀ ਭਾਬੀ ਜੀ, ਤੇ ਰੋਜ਼ ਗਈ ਸਕੂਲ?
ਹਾਂਜੀ, ਰੋਜ਼ ਗਈ ਆ ਸਕੂਲ ਮੇਰਾ ਬਹੂ।
ਤੇ ਦੂਜੀ ਕੀ ਕਰਨ ਡਈ ਪਲਕ?
ਉਹ ਮੇਰੇ ਹਿਸਾਬ ਨਾਲ ਬਾਹਰ ਗਈ, ਚਾਚੇ ਘਰ ਗਈ ਉਹ।
ਯਾਦ ਨਹੀਂ ਕਰਦੀਆਂ ਮੈਨੂੰ?
ਉਹ ਤੇ ਬੜਾ ਯਾਦ ਕਰਦੀਆਂ, ਸਾਡੀ ਭੂਈ ਨੇ ਕਿੱਦਣ ਆਉਣਾ, ਸਾਡੀ ਭੂਈ ਨੇ ਕਿੱਦਣ ਆਉਣਾ ਵਾ।
ਠੀਕ ਜੇ, ਤੇ ਤੁਸੀਂ ਵੀ ਕਿਤੇ ਗੇੜਾ ਮਾਰਿਓ।
ਕਵਲ, ਹੁਣ ਅਸੀਂ ਨਾ ਪਾਰਟੀ ਤੇ ਆਵਾਂਗੇ।
ਤੇ ਲਵ ਵੀਰ ਜੀ ਕਿੱਥੇ ਆ? ਮੇਰੀ ਗੱਲ ਕਰਾਇਓ ਹਾਂ।
ਉਹ ਮੇਰੇ ਹਿਸਾਬ ਨਾਲ ਪੈਲੀ ਵੱਲ ਗਏ ਆ, ਆਉਣਗੇ ਫੇਰ ਗੱਲ ਕਰਾ ਦਾਂਗੀ।
ਜਦੋਂ ਵੀਰ ਜੀ ਆਉਣਗੇ ਨਾ ਘਰੇ ਤੇ ਮੇਰੀ ਨਾ ਗੱਲ ਕਰਾਇਓ। ਤੇ ਭੂਆ ਜੀ ਹੁਣਾਂ ਨਾਲ ਨਾ ਮੇਰੀ ਗੱਲ ਹੋ ਗਈ ਸੀ। ਮੰਮੀ ਕਹਿਣ ਡੇ ਕਿ ਆਪਣੇ ਨਾ ਪਿੰਡ ਫੋਨ ਕਰਕੇ ਕਹਿ ਦੇ, ਜੇ ਹੋਰ ਰਿਸ਼ਤੇਦਾਰਾਂ ਨੂੰ ਕਹਿਣਾ ਨਾ ਤੇ ਕਹਿ ਦਿਓ। ਤੇ ਜਦੋਂ ਵੀਰ ਜੀ ਆਉਣਗੇ ਨਾ ਤੇ ਮੇਰੀ ਗੱਲ ਕਰਾਇਓ, ਉਹਨਾਂ ਨੂੰ ਪੁੱਛਾਂਗੇ ਵੀ ਕਿਹਨੂੰ ਕਿਹਨੂੰ ਕਹਿਣਾ ਵਾ।
ਕੋਈ ਗੱਲ ਨਹੀਂ ਕਵਲ, ਆਉਂਦੇ ਨਾ ਵੀਰ ਤੇਰੇ ਤੇ ਫਿਰ ਮੈਂ ਤੇਰੀ ਗੱਲ ਕਰਾ ਦਾਂਗੀ।
ਚਲੋ ਠੀਕ ਹੈ ਭਾਬੀ ਜੀ, ਚੰਗਾ ਫਿਰ।
ਚੰਗਾ ਬਹੂ। ਕਵਲ ਕਿੱਡੀ ਸਿਆਣੀ ਹੋ ਗਈ ਆ, ਕਹਿਣ ਡਈ ਆ ਕਿਹਨੂੰ ਕਿਹਨੂੰ ਕਹਿਣਾ ਵਾ, ਆਉਂਦੇ ਨਾ ਤੇ ਚੱਲ ਇਹਨਾਂ ਨਾਲ ਵੀ ਗੱਲ ਕਰਨੀ ਆ।
ਨਵਦੀਪ, ਬਹਿ ਜਾ, ਐਵੇਂ ਹੁਣ ਕੋਈ ਮਨ 'ਚ ਗੁੱਸਾ ਨਾ ਰੱਖੀਂ। ਮੈਂ ਸਮਝਾਇਆ ਮੰਮੀ ਨੂੰ, ਉਹਨਾਂ ਨੂੰ ਵੀ ਭੁਲੇਖਾ ਹੀ ਲੱਗ ਗਿਆ ਏ।
ਭੁਲੇਖਾ ਵੀ ਪਿੰਦਰ ਕੋਈ ਚੱਜ ਦਾ ਲੱਗਦਾ ਵਾ? ਇਹ ਥੋੜੀ ਵੀ ਅਗਲੇ ਬੰਦੇ ਤੇ ਇਲਜ਼ਾਮ ਹੀ ਲਾਈ ਜਾਓ।
ਹੈ ਤਾਂ ਠੀਕ ਆ, ਪਰ ਹੁਣ ਕਰੀਏ ਕੀ? ਉਮਰ ਦੇ ਹਿਸਾਬ ਨਾਲ ਨਹੀਂ ਪਤਾ ਲੱਗਦਾ। ਉਹ ਮੈਨੂੰ ਵੀ ਗਲਤ ਕਹੀ ਜਾਣ ਡਏ ਨੇ।
ਆਹੋ, ਪਤਾ ਨਹੀਂ ਲੱਗਦਾ ਉਹਨਾਂ ਨੂੰ। ਉਦਾਂ ਤੇ ਉਹਨਾਂ ਨੂੰ ਸਾਰੀ ਸਮਝ ਆ, ਤੇ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੇ ਫੇਰ ਇਹ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਪਤਾ ਨਹੀਂ ਲੱਗਦਾ। ਪਿੰਦਰ, ਮੈਂ ਤੁਹਾਡੇ ਕਰਕੇ ਚੁੱਪ ਕਰਕੇ ਬਹਿ ਗਈ ਆ।
ਤੇ ਹੋਰ ਕੀ ਕਰਨਾ ਫਿਰ ਦੱਸ? ਤਮਾਸ਼ਾ ਲਾਉਣਾ ਮੈਂ?
ਤਮਾਸ਼ਾ ਲਾਉਣਾ।
ਅੱਗੇ ਥੋੜਾ ਬਣਿਆ ਮੈਂ? ਰਹਿੰਦੀ ਖੂੰਹਦੀ ਕਸਰ ਫੇਰ ਕੰਮ ਕੱਢਣੀ।
ਮੈਂ ਨਹੀਂ ਜੇ ਮੰਮੀ ਨੂੰ ਕਵਾਇਆ ਬੁਲਾਇਆ ਕਰਨਾ।
ਉਹ ਚੱਲ ਨਾ ਬੁਲਾਈਂ।
ਮੇਰੇ ਵੱਲੋਂ ਜੋ ਮਰਜ਼ੀ ਕਰਦੇ ਰਹਿਣ, ਨਾ ਕਰਦੇ ਰਹਿਣ, ਤੇ ਜੇ ਤੁਸੀਂ ਮੈਨੂੰ ਕਿਹਾ ਨਾ ਵੀ ਹਾਂ ਵੀ ਤੂੰ ਮੇਰੀ ਮਾਂ ਨੂੰ ਬੁਲਾਉਂਦੀ ਨਹੀਂ ਆ, ਇੰਜ ਨਹੀਂ ਕਰਦੀ, ਮੈਂ ਸਾਰਾ ਕੁਝ ਕਰਾਂਗੀ, ਪਰ ਮੈਂ ਉਹਨਾਂ ਨੂੰ ਕਵਾਉਣਾ ਨਹੀਂ ਹੈਗਾ।
ਨਵਦੀਪ, ਫੇਰ ਨਿਆਣੇ ਵਾਲੀ ਗੱਲ, ਅੱਗੇ ਜੀ ਕਿੰਨੇ ਕੁ ਆ?
ਕਿੰਨੇ ਕੁ ਆ ਤੇ ਫਿਰ ਉਹ ਨਹੀਂ ਸਮਝਦੇ ਇਸ ਗੱਲ ਨੂੰ।
ਬਸ ਮੂੰਹ ਵੱਟ ਕੇ ਤੇ ਇੱਕ ਦੂਜੇ ਵੱਲ ਨੂੰ ਬੈਠੇ ਰਵੋ।
ਤੇ ਫਿਰ ਜਿੱਦਾਂ ਦੇ ਕੰਮ ਕਰਨੇ ਆ, ਉਦਾਂ ਦੇ ਅਗਲੇ ਨੇ ਵੀ ਕਰਨੇ ਆ। ਫਿਰ ਉਹਨਾਂ ਨੂੰ ਇੱਜ਼ਤ ਪਚਦੀ ਨਹੀਂ ਆ ਜਦੋਂ, ਤੇ ਫਿਰ ਮੈਂ ਵੀ ਦੱਸੋ ਕੀ ਕਰਾਂ?
ਤੂੰ ਪਤਾ ਕੀ ਕਰਿਆ ਕਰ, ਹੁਣ ਗਾਂਹ ਤੇ ਤੈਨੂੰ ਕੁਝ ਵੀ ਕਹਿਣ ਨਾ, ਤੂੰ ਅੱਗੋਂ ਨਹੀਂ ਬੋਲਣਾ ਬਸ।
ਉਹ ਆ ਵੇਖੋ ਤੁਹਾਡੇ ਗਾੜੀ ਜੋੜੇ ਹੱਥ।
ਆਪੇ ਕਿੰਨਾ ਕੁ ਚਿਰ ਕਰਨਗੇ ਬੋਲ ਬਾਲ ਕੇ, ਹਟ ਜੇ ਨਾ।
ਆਈ ਆ ਨਾ, ਤੁਸੀਂ ਇਹੋ ਚੀਜ਼ ਆਂਦੇ, ਤੂੰ ਨਹੀਂ ਬੋਲਣਾ ਗਾੜੀਓਂ ਕੁਝ, ਤੂੰ ਨਹੀਂ ਬੋਲਣਾ ਗਾੜੀਓਂ ਕੁਝ। ਜੇ ਮੈਂ ਸਗੋਂ ਉਦੋਂ ਬੋਲੀ ਹੁੰਦੀ ਨਾ, ਤੇ ਮੈਨੂੰ ਅੱਜ ਆਹ ਦਿਨ ਨਹੀਂ ਵੇਖਣਾ ਪੈਣਾ।
ਯਾਰ, ਮੈਂ ਤਾਂ ਲੱਕੋਂ ਫਾਹੇ ਆਇਆ ਫਿਰ।
ਲੱਕੋਂ ਫਾਹਿਆ? ਮੈਂ ਤੁਹਾਨੂੰ ਪਹਿਲਾਂ ਫੋਨ ਤੇ ਕਿਹਾ ਸੀ ਨਾ ਕਿ ਪਿੰਦਰ, ਮੈਂ ਨਹੀਂ ਉਹ ਕੱਪੜੇ ਪਾਉਣੇ ਹੈਗੇ। ਤੁਸੀਂ ਫੋਨ ਤੇ ਨੇ, ਨਾ ਨਾ ਨਵਦੀਪ, ਜਿਹੜੇ ਮੈਂ ਤੈਨੂੰ ਦਵਾਏ ਆ, ਮੇਰੇ ਕਰਕੇ ਪਾ, ਮੇਰੇ ਕਰਕੇ ਪਾ। ਨਾਲੇ ਮੈਂ ਵਾਧੂ ਦੀ ਬੇਇੱਜ਼ਤੀ ਕਰਵਾਈ ਆਪਣੀ।
ਮੈਨੂੰ ਕੀ ਪਤਾ ਸੀ ਕਿ ਆਹ ਸਿਆਪਾ ਪੈਣਾ ਏ।
ਤੁਹਾਨੂੰ ਆਪਣੀ ਮਾਂ ਦਾ ਪਤਾ ਨਹੀਂ ਹੈਗਾ ਵੀ ਕਿੱਦਾਂ ਦੇ ਨੇ ਉਹ। ਉਹਨਾਂ ਨੇ ਤੇ ਉਦੋਂ ਕਿੰਨੀ ਲੜਾਈ ਪਾਈ ਸੀ ਜਦੋਂ ਲੈ ਕੇ ਆਂਦੇ ਸੀ। ਉਹਨਾਂ ਨੇ ਉਦੋਂ ਹੀ ਕਿਹਾ ਸੀ ਨਾ ਕਿ ਮੈਂ ਤੈਨੂੰ ਨਹੀਂ ਪਾਉਣ ਦੇਣੇ। ਤੇ ਕੋਈ ਨਾ ਕੋਈ ਬਹਾਨਾ ਤਾਂ ਉਹਨਾਂ ਨੇ ਬਣਾਉਣਾ ਹੀ ਲੜਾਈ ਦਾ।
ਉਹ ਪਰ ਗਲਤ ਕੀ ਇਹ ਚ?
ਮੈਨੂੰ ਨਹੀਂ ਪਤਾ ਕੀ ਗਲਤ ਲੱਗਾ।
ਦੱਸ ਵੀ ਤਾਂ ਨਹੀਂ ਚੰਗੇ ਹੈਗੇ। ਉਦਾਂ ਹੀ ਨਾ ਬਸ ਘਰੋਂ ਬਾਹਰ ਨਿਕਲੇ ਹੋਣ ਤੇ ਪਤਾ ਲੱਗੇ ਇਹਨਾਂ ਨੂੰ। ਅਨਪੜ੍ਹਾਂ ਵਾਲੀ ਸੋਚ ਆ ਅਜੇ ਵੀ।
ਕੋਈ ਮਾੜਾ ਤੇ ਚਲੋ ਉਹਨਾਂ ਦੇ ਵਿੱਚ ਨਹੀਂ ਹੈਗਾ, ਪਰ ਫੇਰ ਵੀ ਬੰਦੇ ਨੂੰ ਸੋਚਣਾ ਤੇ ਚਾਹੀਦਾ ਨਾ ਗੱਲ ਕਰਨ ਤੋਂ ਪਹਿਲਾਂ ਕਿ ਸੂਟ ਹੀ ਪਾ ਲਿਆ ਸੀ।
ਉਹੀ ਤੇ ਮੈਂ ਕਹਿਣ ਡਿਆ ਵਾਂ। ਚੱਲ ਹੁਣ ਕੋਈ ਨਹੀਂ, ਗੁੱਸਾ ਛੱਡ ਤੇ ਆਰਾਮ ਨਾਲ ਬਹਿ ਤੂੰ। ਤੇ ਬਾਕੀ ਹੁਣ ਗੱਲ ਨੂੰ ਵਧਾਇਓ ਹੈ ਨਾ।
ਬੈਠੀ ਆਂ। ਵਧਾਉਣਾ ਕਿੰਨੇ ਆ, ਜੇ ਅਸੀਂ ਆਪਸ 'ਚ ਬੋਲਾਂਗੇ ਤੇ ਗੱਲ ਵਧੂਗੀ। ਜਦੋਂ ਅਸੀਂ ਕਵਾਉਣਾ ਬੁਲਾਉਣਾ ਨਹੀਂ ਇੱਕ ਦੂਜੇ ਨੂੰ ਤੇ ਗੱਲ ਕਿੱਥੋਂ ਵਧਣੀ ਹੈ?
ਤੇ ਬਾਕੀ ਪਿੰਡ ਨਾ ਦੱਸੀਂ ਤੁਸੀਂ ਐਵੇਂ, ਨਹੀਂ ਚੰਗੇ ਲੱਗੀਦਾ ਹੁੰਦਾ।
ਜੇ ਮੈਂ ਦੱਸਣਾ ਹੁੰਦਾ ਨਾ, ਹੁਣ ਮੈਂ ਕਦੋਂ ਦਾ ਦੱਸ ਦੇਣਾ ਸੀ ਤੇ ਉਹਨਾਂ ਨੇ ਇੱਥੇ ਆ ਵੀ ਜਾਣਾ ਸੀ। ਐਡੀ ਸ਼ਦੈਣ ਤੇ ਮੈਂ ਹੈ ਨਹੀਂ ਆ।
ਚੱਲ ਫਿਰ ਹੁਣ ਕੀ ਕਰਨਾ ਈ?
ਵੀ ਉਹਨਾਂ ਨੂੰ ਵਿੱਚ ਲਿਆ ਕੇ ਅਸੀਂ ਤੇ ਆਪ ਫੇਰ ਉੱਥੇ ਰਹਿਣਾ ਹੁੰਦਾ ਵਾ ਤੇ ਅਗਲੇ ਆਪੇ ਬੁਰੇ ਬਣਦੇ ਰਹਿਣ।
ਕਿਹਨੂੰ ਫੋਨ ਕਰਨ ਡਿਆ ਪੁੱਤ? ਨਾਨੀ ਨੂੰ ਕਰਨ ਡਿਆ? ਭੂਈ ਦਾ ਅੱਗੇ ਫੋਨ ਆਇਆ ਸੀ, ਕਹਿਣ ਡਈ ਭੂਈ ਆਂਹਦੀ ਮੈਨੂੰ ਯਾਦ ਨਹੀਂ ਕਰਦੇ। ਭੂਈ ਕੋਲ ਜਾਣਾ ਵਾ? ਜਾਣਾ ਵਾ?
ਪਲਕ, ਇਹ ਬੜੀ ਸਮੋਸੀ ਜਿਹੀ ਹੋਈ ਹੈ ਗੁਰਲੀਨ।
ਪਤਾ ਨਹੀਂ, ਓਦਾਂ ਹੀ ਹੋਈ ਆ, ਉਧਰੋਂ ਗਈ ਸੀ ਚਾਚੇ ਘਰ, ਖੇਡ ਕੇ ਆਈ ਆ।
ਕੀ ਗੱਲ ਆ ਪੁੱਤਰ, ਮੰਮਾ ਨੇ ਤੇ ਨਹੀਂ ਮਾਰਿਆ?
ਮੰਮਾ ਨੇ ਤਾਂ ਆਪ ਭਾਵੇਂ ਕੁੱਟ ਛੱਡਣ।
ਤੇ ਫੋਨ ਕਿੱਥੇ ਲਾਇਆ ਵਾ?
ਵੇਖ ਲਓ ਇਹਦੇ ਵੱਲ, ਫੋਨ ਕਿੱਡਾ ਫੜਿਆ ਇਹਨੇ।
ਚੱਲ ਕੋਈ ਗੱਲ ਨਹੀਂ, ਹੈ ਮੌਜਾਂ ਹੋਰ ਮਹੀਨਾ ਹੋਰ। ਤੇ ਗੁਰਲੀਨ, ਆਪਾਂ ਲੇਟ ਨਹੀਂ ਕਰਨਾ ਯਾਰ, ਕਰੀ ਨਾ ਮਾਰਚ ਵਿੱਚ ਐਡਮਿਸ਼ਨ ਕਰਾ ਦੇਣੀ ਆ।
ਆਹੋ, ਨਹੀਂ ਕਰਾ ਦੇਣੀ ਆ, ਬਥੇਰੀਆਂ ਗੱਲਾਂ ਪਟਾਕ ਪਟਾਕ ਕਰਦੀ ਆ।
ਆਹੋ, ਨਾਲੇ ਇਹ ਆ ਵੀ ਥੋੜੇ ਬੱਚੇ ਨੂੰ ਚੱਲ ਬਹਿਣ ਖਲੋਣ ਦਾ ਹੀ ਪਹਿਲੇ ਕੋਈ 6 ਮਹੀਨੇ ਜਾਚ ਆ ਜਾਂਦੀ ਆ, ਤੇ ਲੇਟ ਨਹੀਂ ਕਰਨਾ ਹੈਗਾ ਕੰਮ, ਹੈ ਨਾ?
ਆਹੋ, ਨਹੀਂ ਕੋਈ ਗੱਲ ਨਹੀਂ, ਰੋਜ਼ ਦੇ ਪੇਪਰ ਵੀ ਹੋ ਜਾਣੇ ਆ, ਫਰਵਰੀ ਚ ਲਾਸਟ ਹੋ ਜਾਣੇ ਆ।
ਤੇ ਕਵਲ ਦਾ ਸੁਣਾ, ਕਿੱਦਾਂ, ਆਇਆ ਫੋਨ ਫਾਨ ਕਿ ਨਹੀਂ?
ਉਹਦਾ ਹੀ ਸੱਚ ਹੁਣੇ ਫੋਨ ਆਉਣ ਡਿਆ ਤੇ ਤੁਹਾਡੇ ਬਾਰੇ ਪੁੱਛਣ ਡਈ ਤੇ ਮੈਂ ਕਿਹਾ ਉਹ ਗਏ ਆ ਬਾਹਰ ਨੂੰ।
ਤੇ ਕਿੱਦਾਂ, ਠੀਕ ਠਾਕ?
ਹਾਂ, ਕਵਲ ਤੇ ਠੀਕ ਠਾਕ ਹੀ, ਤੇ ਉਹ ਕਹਿਣ ਡਈ ਸੀ ਵੀ ਉਹਦੀ ਸੱਸ ਕਹਿਣ ਡਈ ਕਿ ਇਹਨੂੰ ਸੱਦਣਾ ਤੇ ਸੱਦ ਲਓ ਹੋਰ।
ਅੱਛਾ, ਤੇ ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਠੀਕ ਲੱਗਦਾ।
ਮੈਂ ਤੇ ਇਹ ਕਹਿਣ ਡਈ ਸੀ ਵੀ ਭੂਆ ਹੁਣਾਂ ਨੂੰ ਤਾਂ ਕਹਿ ਹੀ ਲਿਆ ਵਾ, ਪਿੰਦਰ ਹੁਣਾਂ ਨੂੰ, ਤੇ ਹੋਰ ਕੀ ਸੱਦਣਾ, ਜੇ ਬੜੀ ਹੱਦ ਆ ਤੇ ਤੁਹਾਡੇ ਨਾਨਕੇ ਸੱਦ ਲੈਨੇ ਆ।
ਹਾਂ ਗੁਰਲੀਨ, ਬਿਲਕੁਲ ਸਹੀ ਗੱਲ ਆ। ਜ਼ਿਆਦਾ ਕੀ ਕਹਿਣੇ ਆ, ਮੁੜ ਕੇ ਮਤਲਬ ਆਂਢ ਗੁਆਂਢ ਨੂੰ ਵੀ ਖੜਾਂਗੇ ਤੇ ਸਾਰਿਆਂ ਨੇ ਕਹਿਣਾ ਵਾ ਵੀ ਲੈਣ ਦੇ ਮਾਰੇ ਹੁਣ ਇਕੱਠੇ ਡਏ ਆ ਕਰਨ।
ਹੋਰ ਮੈਨੂੰ ਤੇ ਇਹੋ ਹੀ ਹੁੰਦਾ ਵਾ ਵੀ ਚਾਚੇ ਤਾਇਆਂ ਵੀ ਕਹਿਣਾ ਕਿਤੇ ਲੈਣ ਦੇ ਮਾਰੇ ਕਰਦੇ ਹੋਣੇ ਆ। ਤੇ ਮੈਂ ਆਹਨੀ ਆ ਵੀ ਥੋੜੇ ਕੁ ਜੀ ਜਾਵਾਂਗੇ ਨਾ ਤੇ ਸਿਆਣਪ ਹੁੰਦੀ ਆ, ਅਗਲਿਆਂ ਨੇ ਥੋੜਾ ਕਹਿਣਾ ਵੀ ਥੋੜੇ ਜੀ ਜੀ ਆਇਓ।
ਉਹ ਨਾਲੇ ਪਤਾ ਕੀ ਆ, ਅਗਲਿਆਂ ਦਾ ਵੀ ਸੋਚਣਾ ਚਾਹੀਦਾ ਵਾ। ਇਹ ਨਹੀਂ ਆ ਵੀ ਜੇ ਚਲੋ ਕਿਸੇ ਭੈਣ ਭਰਾ ਦੇ ਘਰ ਜਾਣਾ ਵਾ ਤੇ ਐਵੇਂ ਵਾਧੂ ਦੇ ਜੀ ਇਕੱਠੇ ਹੋ ਕੇ ਚੱਲ ਜਾਈਏ। ਠੀਕ ਆ, ਜਿਹੜਾ ਬਣਿਆ ਵਾ ਘਰ ਵਿਹਾਰ ਹਿਸਾਬ ਹਿਸਾਬ ਦਾ ਹੀ ਚੰਗਾ ਹੈ ਨਾ, ਬਹੁਤੀ ਇੱਕ ਦੂਜੇ ਤੇ ਭਾਜੀ ਚਾੜ੍ਹਨੀ ਜਿਹੜੀ ਚੰਗੀ ਨਹੀਂ ਹੁੰਦੀ ਹੈਗੀ।
ਆਹੋ, ਚੱਲ ਇਹ ਤੇ ਹੈ ਜੀ।
ਕਿਉਂਕਿ ਅੱਜ ਜੇ ਮੰਨ ਲਓ ਕਿਸੇ ਕੋਲ ਲੈਣਾ ਵਾ ਤੇ ਕੱਲ ਨੂੰ ਦੇਣਾ ਵੀ ਪੈਣਾ ਵਾ।
ਉਹ ਤੇ ਹੈ ਜੀ।
ਇਹਦੇ ਨਾਲੋਂ ਚੰਗਾ ਬੰਦਾ ਪਹਿਲਾਂ ਹੀ ਆਪਣਾ ਹਿਸਾਬ ਕਿਤਾਬ ਲਾ ਕੇ ਤੁਰੇ।
ਚਲੋ ਤੁਸੀਂ ਸਿਆਣੇ ਸੀ ਤੇ ਕਵਲ ਨਾ ਆਪਣੇ ਉੱਥੇ ਗਈ ਹੈ ਨਨਾਣ ਕੋਲ, ਤੇ ਬਾਅਦ ਚ ਫੋਨ ਲਾ ਲਿਓ।
ਕੋਈ ਨਹੀਂ, ਲਾ ਲਾਂਗੇ ਸ਼ਾਮ ਨੂੰ, ਉਹਨਾਂ ਨੂੰ ਕਰ ਲਾਂਗੇ ਗੱਲ।
ਆ ਸ਼ਾਮਾਂ ਨੂੰ ਚੱਲ ਗੱਲ ਕਰਕੇ ਤੇ ਉਹਨੂੰ ਦੱਸ ਦਿਓ।
ਹਾਂ।
ਤੇ ਮੈਂ ਕਹਿਣ ਡਈ ਹਾਂ।
ਦੱਸੋ।
ਮੈਂ ਕਹਿਣ ਡਈ ਪਿੰਦਰ ਭਾਜੀ ਹੁਣਾਂ ਨੂੰ ਕਹਾਂਗੇ ਜਿੱਦਣ ਜਾਣਾ ਵਾ ਤੁਸੀਂ ਇੱਥੇ ਆ ਜਿਓ, ਇਕੱਠੇ ਜਾਵਾਂਗੇ, ਚੱਲ ਸੋਹਣੇ ਲੱਗੀਦਾ।
ਆਹੋ, ਇਹ ਤੇ ਗੱਲ ਤੇਰੀ ਗੱਲ ਠੀਕ ਆ। ਨਾਲੇ ਵੇ ਚਾਰ ਜੀ ਇਕੱਠੇ ਹੋ ਕੇ ਜਾਵਾਂਗੇ ਤੇ ਸੋਹਣੇ ਲੱਗਾਂਗੇ, ਤੇ ਨਾਲੇ ਇਹ ਆ ਵੀ ਚਲੋ ਭੂਆ ਵੀ ਨਾਲ ਆ ਜਾਏਗੀ।
ਨਾ ਭੂਆ ਚਲੋ ਸਿਆਣੇ ਆ, ਅਸੀਂ ਭਾਵੇਂ ਆਪਣੇ ਥਾਂ ਵਾ, ਉਹ ਸਿਆਣੇ ਆ।
ਨਾਲੇ ਵੇਖੋ ਕੋਈ ਪਿੰਦਰ ਵੀ ਆਪਣਾ ਸਿਆਣਾ ਵਾ, ਜੇ ਕੋਈ ਹੋਰ ਵੀ ਗੱਲ ਉਹਨੂੰ ਪੁੱਛ ਲਾਂਗੇ, ਸਲਾਹ ਲੈਣੀ ਚੰਗੀ ਹੁੰਦੀ ਆ।
ਚਲੋ ਕਰ ਲਿਓ ਜਿਹੜੀ ਵੀ ਸਲਾਹ ਕਰਨੀ ਆ ਤੁਸੀਂ।
ਚਲੋ ਵੇਖ ਲੈਨੇ ਆ ਜਿੱਦਾਂ ਵੀ ਹੁੰਦਾ ਹਨਾ।
ਵੇਖ ਲਿਓ।
ਤੇ ਨਾਲੇ ਗੁਰਲੀਨ, ਮੇਰੀ ਗੱਲ ਸੁਣੀਂ।
ਹਾਂਜੀ।
ਮੂੰਗਰੇ ਲਿਆਵਾਂ ਥੋੜੇ ਤੋੜ ਕੇ, ਅੱਜ ਉਹਦੀ ਬਣਾ ਸਬਜ਼ੀ।
ਲੈ ਆਓ।
ਨੀ ਤੇਰੀ ਬਣੀ ਨਹੀਂ ਚਾਹ ਅਜੇ? ਕਦੋਂ ਦੀ ਧਰ ਕੇ ਬੈਠੀ ਐ?
ਤੂੰ ਗੂੰਗੀ, ਤੇਰੇ ਕੋਲ ਬੋਲਿਆ ਨਹੀਂ ਗਿਆ? ਮੈਂ ਚਾਹ ਵੱਲੋਂ ਆਖਣ ਡਈ ਸਾਂ। ਆਹ ਕੀ ਬਣਾਇਆ ਈ? ਔਂਤਰਾ ਪੰਗਲ ਲੈ ਆਈ ਏਂ, ਮਿੱਠਾ ਦੇ ਵਿੱਚ ਇਹਦੇ ਚ ਹੈ ਨਹੀਂ। ਵੇਖ ਹੀ ਲੈਣਾ ਸੀ ਤੂੰ। ਮੂੰਹ ਵੇਖ ਕਿੱਦਾਂ ਬਣਾਇਆ ਏ, ਕਿੱਡੀ ਔਖੀ ਹੁੰਦੀ ਏ, ਹੁੰਨੀ ਏ ਤੇ ਹੁੰਦੀ ਰਹੋ।
ਕਿੱਡੇ ਪਖੰਡ ਕਰਦੀ ਏ, ਕਦੇ ਮਿੱਠਾ ਘੱਟ ਆ ਤੇ ਕਦੇ ਇਹਦੇ ਲਈ ਵੱਧ ਆ।
ਹਾਏ ਹਾਏ, ਆਹ ਕੀ ਬਣਾ ਕੇ ਦੇ ਗਈ ਏਂ ਮੈਨੂੰ? ਤੈਨੂੰ ਕੰਮ ਕਰਨ ਦੀ ਅਕਲ ਹੈ ਕਿ ਨਹੀਂ? ਜੇ ਪਹਿਲਾਂ ਬਣਾਈ ਸੀ ਤੇ ਫਿੱਕੀ, ਤੇ ਆਹ ਨਿਰੀ ਚਾਹਣੀ ਕਰਕੇ ਲੈ ਆਈ ਏਂ। ਕਮ ਸੇ ਕਮ ਚਾਹ ਤੇ ਚੱਜ ਦੀ ਬਣਾ ਲਿਆ ਕਰ। ਐਉਂ ਬਣਾਈ ਜਿਵੇਂ ਨਾ ਬਾਹਰ ਮਿੱਲ ਤੇ ਬੋਰੀਆਂ ਖਰੀਦੀਆਂ ਨੇ ਮੁਫਤ ਦੀਆਂ ਹੀ, ਜਿੰਨਾ ਜੀ ਕੀਤਾ ਮਿੱਠਾ ਪਾ ਲਿਆ। ਜਾ ਹੋਰ ਬਣਾ ਕੇ ਲਿਆ ਚੱਜ ਦੀ।
ਆ ਪਈ ਜੇ, ਪੀਣੀ ਜੇ ਤੇ ਪੀ ਲੋ, ਨਹੀਂ ਪੀਣੀ ਤੇ ਨਾ ਪੀਓ। ਬਹੁਤੇ ਪਖੰਡ ਕਰਨ ਦੀ ਲੋੜ ਨਹੀਂ ਹੈਗੀ। ਮੈਂ ਸਗੋਂ ਕੁਝ ਬੋਲਣ ਨਹੀਂ ਡਈ ਤੇ ਤੁਸੀਂ ਜ਼ਿਆਦਾ ਸਿਰ ਤੇ ਚੜ੍ਹਦੇ ਜਾਂਦੇ ਹੋ। ਕਦੇ ਫਿੱਕੀ ਆ, ਕਦੇ ਮਿੱਠੀ ਆ। ਆਪੇ ਬਣਾ ਕੇ ਤੇ ਪੀ ਲੋ, ਤੁਹਾਡੇ ਕਿਹੜੇ ਹੱਥ ਨਹੀਂ ਹੈਗੇ?
ਮੇਰੀ ਗੱਲ ਸੁਣ, ਗੱਲਾਂ ਨਾ ਵੱਧ ਘੱਟ ਕਰ। ਤੈਨੂੰ ਕਾਹਦੇ ਲਈ ਆਂਦਾ ਵਾ? ਚੁੱਪ ਕਰਕੇ ਚਾਹ ਬਣਾ ਕੇ ਲਿਆ ਕੇ ਦੇ ਮੈਨੂੰ ਚੱਜ ਦੀ। ਤੂੰ ਉੱਥੇ ਬਹਿ ਕੇ ਕਾਗਜ਼ ਨਹੀਂ ਫੋਲਣਾ ਵੀ ਜਿਹੜੀ ਤੂੰ ਦਫ਼ਤਰ 'ਚ ਲੱਗੀ ਏਂ।
ਨਹੀਂ, ਮੈਂ ਵਿਹਲੀ ਆ ਵੀ ਤੁਹਾਡੇ ਅੱਗੇ ਪਿੱਛੇ ਤੁਰੀ ਫਿਰਾਂ? ਕਦੇ ਤੁਹਾਨੂੰ ਚਾਹ ਲੈ ਕੇ ਦੇ ਦਾਂ, ਕਦੇ ਤੁਹਾਨੂੰ ਪਾਣੀ ਲੈ ਕੇ ਦੇ ਦਾਂ। ਹੋਰ ਮੇਰੇ ਬਥੇਰੇ ਕੰਮ ਕਰਨ ਵਾਲੇ ਪਏ ਨੇ, ਤੁਸੀਂ ਤੇ ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ ਹੁੰਦਾ।
ਮੈਂ ਤੇ ਨਹੀਂ ਲਾਉਣਾ ਹੈਗਾ ਜਿਹੜਾ ਤੂੰ ਮੈਨੂੰ ਸੁਣਾਉਣ ਡਈ ਏਂ। ਸਾਰੀ ਦੁਨੀਆ ਕੰਮ ਕਰਦੀ, ਤੂੰ ਚੱਜ ਨਹੀਂ ਕਰਦੀ ਹੈਗੀ। ਸਾਰੀਆਂ ਨੂੰਹਾਂ ਧੀਆਂ ਨੇ ਘਰ ਸਾਂਭੇ ਨੇ। ਜਾ ਚਾਹ ਕੇ ਬਣਾ ਕੇ ਲਿਆ ਚੱਜ ਦੀ।
ਤੇ ਤੁਹਾਡੇ ਵਰਗੀਆਂ ਸੱਸਾਂ ਵੀ ਨਹੀਂ ਹੈਗੀਆਂ, ਨੌਂਹਾਂ ਨੂੰ ਧੀਆਂ ਬਣਾ ਕੇ ਰੱਖਦੇ ਨੇ। ਤੁਸੀਂ ਤੇ ਪਖੰਡ ਕਰਦੇ ਹੋ ਜਿੰਨਾ, ਸਗੋਂ ਮੈਂ ਤੁਹਾਡੇ ਆਖੇ ਲੱਗਦੀ ਆ।
ਮੇਰੇ ਵਰਗੀਆਂ ਸੱਸਾਂ ਨਹੀਂ ਨਾ, ਤੇ ਤੈਨੂੰ ਅਕਲ ਹੋਣੀ ਚਾਹੀਦੀ ਐ। ਆ ਕੀ ਬਣਾਇਆ ਈ? ਕਦੀ ਫਿੱਕੀ ਬਣਾ ਲਈ, ਕਦੀ ਮਿੱਠੀ ਬਣਾ ਲਈ, ਤੈਨੂੰ ਅਕਲ ਹੈ ਨਹੀਂ ਗੀ ਚੀਜ਼ ਬਣਾਉਣ ਦੀ?
ਅੱਜ ਮੈਂ ਕੋਈ ਨਵੀਂ ਨਹੀਂ ਬਣਾਈ ਹੈਗੀ, ਜਦੋਂ ਦੀ ਵਿਆਹ ਕੇ ਆਈ ਨਾ ਮੈਂ ਹੀ ਬਣਾਉਣੀ ਆ। ਅੱਗੇ ਤੇ ਕਦੇ ਮਿੱਠਾ ਵੱਧ ਘੱਟ ਹੋਇਆ ਨਹੀਂ ਐ। ਵੈਸੇ ਤੁਸੀਂ ਲੜਨ ਦੇ ਬਹਾਨੇ ਲੱਭਣ ਡਏ ਹੋ ਵੀ ਓਦਾਂ ਇਹ ਮੇਰੇ ਨਾਲ ਬੋਲਣ ਨਹੀਂ ਡਈ, ਇਹ ਬਹਾਨੇ ਨਾਲ ਮੇਰੇ ਨਾਲ ਬੋਲੂਗੀ ਤੇ ਸਹੀ ਨਾ।
ਨਹੀਂ, ਜਾ ਜਾ, ਕੰਮ ਕਰ ਚੱਲ ਕੇ।
ਚੱਲੀ ਆ ਮੈਂ, ਮੈਂ ਨਹੀਂ ਚਾਹ ਬਣਾ ਕੇ ਲਿਆਉਣੀ। ਬਣਾ ਕੇ ਪੀਣੀ ਤੇ ਪੀ ਲਓ ਆਪੇ।
ਵੀ ਔਖੀ ਹੁੰਦੀ ਐ। ਮੈਂ ਜਦੋਂ ਕਹਿ ਹੀ ਦਿੱਤਾ ਵੀ ਚੱਲ ਗਲਤੀ ਹੋ ਗਈ ਐ ਮੇਰੇ ਕੋਲੋਂ, ਤੇ ਚਾਹ ਬਣਾ ਕੇ ਲਿਆਈ ਏ, ਕਦੀ ਵੱਧ ਲੈ ਆਉਂਦੀ ਏ, ਕਦੀ ਘੱਟ ਲੈ ਆਉਂਦੀ ਏ। ਜੇ ਪੜ੍ਹੀ ਬੈਠੀ ਕੋਈ 10 ਜਮਾਤਾਂ ਤੇ ਅਕਲ ਖਰੇ ਸਿਖਾਈ ਨਹੀਂ ਇਹਨੂੰ ਕਿਤੇ ਚੌਂਕੇ ਦੇ ਕੰਮ ਕਰਨ ਦੀ। ਮੈਨੂੰ ਲੱਗਦਾ ਜਾਣ ਬੁੱਝ ਕੇ ਡਈ ਏ ਕੰਮ ਕਰਨ। ਜੇ ਮੈਂ ਆਖਿਆ ਹੀ ਏ ਚਾਹ ਘੁੱਟ ਬਣਾ ਦੇ, ਪਹਿਲਾਂ ਫਿੱਕੀ ਲੈ ਆਈ ਏ, ਤੇ ਹੁਣ ਨਿਰੀ ਖੰਡ ਘੋਲ ਕੇ ਤੇ ਲੈ ਆਈ।
ਨਹੀਂ ਪੀਣੀ ਤੇ ਨਾ ਪੀਓ, ਆ ਪਈ ਏ, ਕਿੱਡੇ ਪਖੰਡ ਕਰਦੇ ਨੇ। ਮੈਨੂੰ ਇਹ ਨਵੀਂ ਹੋਰ ਬਣਾ ਕੇ ਲਿਆ ਕੇ ਦੇ, ਮੈਂ ਵਿਹਲੀ ਆ, ਮੈਨੂੰ ਹੋਰ ਭਲਾ ਕੋਈ ਕੰਮ ਨਹੀਂ ਨਾ ਹੈਗਾ ਕਰਨ ਨੂੰ। ਕਿੱਡਾ ਰੋਅਬ ਮਾਰਦੇ ਆ, ਕਦੇ ਮੈਨੂੰ ਆਹ ਚਾਹੀਦਾ ਤੇ ਕਦੇ ਮੈਨੂੰ ਉਹ ਚਾਹੀਦਾ। ਮੈਂ ਵੀ ਨਹੀਂ ਹੁਣ ਬਣਾ ਕੇ ਦੇਣੀ, ਆਪੇ ਬਣਾ ਕੇ ਪੀਣੀ ਹੋਊਗੀ ਤੇ ਪੀ ਲਿਓ। ਇੰਨਾ ਸ਼ੁਕਰ ਨਹੀਂ ਕਰਦੇ ਹੈਗੇ ਕਿ ਮੈਂ ਫਿਰ ਵੀ ਇਹਨਾਂ ਦੀ ਗੱਲ ਮੰਨ ਲੈਂਦੀ ਆ। ਕਿੰਨੀਆਂ ਇਹਨਾਂ ਨੇ ਮੈਨੂੰ ਗੱਲਾਂ ਕੀਤੀਆਂ ਵਾ, ਤੇ ਤਾਂ ਵੀ ਮੇਰੇ ਸਿਰ ਤੇ ਚੜ੍ਹਨ ਡਏ ਆ।